ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Kamalu dairy farm ਤੇ। ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਦੋਸਤੋ, ਇਹ ਪਿੰਡ ਇੱਟਾਂ ਵਾਲੀ, ਇਸ ਪਿੰਡ ਨੂੰ ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਹੈ। ਤੇ ਨੇੜੇ ਆਪਾਂ ਜੇ ਪਿੰਡਾਂ ਦੀ ਗੱਲ ਕਰ ਲਈਏ ਤਾਂ ਫਿਰੋਜ਼ ਸ਼ਾਹ, ਜਿਹਨੂੰ ਫੇਰੂ ਸ਼ਹਿਰ ਵੀ ਕਹਿੰਦੇ, ਉਹ ਪਿੰਡ ਇਹਦੇ ਬਿਲਕੁਲ ਨੇੜੇ ਰਹਿ ਜਾਂਦਾ ਹੈ। ਵੀਰ ਜੱਸੇ ਦੇ ਘਰੋਂ ਵੀਡੀਓ ਬਣਾ ਰਹੇ ਹਾਂ ਦੋਸਤੋ। ਵੀਰ ਦਾ ਵਪਾਰ ਦਾ ਕੰਮ ਹੈ ਤੇ ਬਾਈ ਕੋਲੇ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਜਿਹੜੀ ਤੁਹਾਨੂੰ ਸਾਹਮਣੇ ਝੋਟੀ ਦਿਖਾ ਰਹੇ ਹਾਂ ਦੋਸਤੋ, ਇਹ ਪਹਿਲਾ ਸੂਆ ਸੂਣ ਵਾਲੀ ਹੈ। ਡਿਟੇਲ ਤੁਹਾਨੂੰ ਮੈਂ ਦੱਸੂਗਾ। ਜਿਹੜੇ ਵੀ ਭਰਾਵਾਂ ਨੂੰ ਚੰਗੀ ਲੱਗੀ ਦੋਸਤੋ, ਤਸੱਲੀ ਕਰ ਲਿਓ, ਹੱਕ ਬਣਦਾ ਤੁਹਾਡਾ ਤਸੱਲੀ ਕਰਨ ਦਾ। ਤੇ ਮੇਰਾ ਕੰਮ ਸਿਰਫ ਵੀਡੀਓ ਦੇ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ ਹੈ, ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਦੋਸਤੋ, ਪਹਿਲਾ ਸੂਆ ਸੂੰਦੀ ਆ ਝੋਟੀ, ਹਲੇ ਪੰਜ ਸੱਤ ਦਿਨ ਲਊਗੀ। ਢਾਂਚਾ ਝੋਟੀ ਦਾ ਚੰਗਾ ਹੈ, ਵਜਨ ਵਾਲੇ ਪਾਸਿਓਂ ਚੰਗੀ ਹੈ, ਥਣ ਤਾਂ ਸਾਇਜ਼ ਚੰਗਾ ਹੈਗਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਣ ਕੱਢਿਆ ਝੋਟੀ ਨੇ। ਕੱਦ ਕਾਠ ਚੰਗਾ ਝੋਟੀ ਦਾ ਤੇ ਮੱਥੇ ਦੇ ਝੋਟੀ ਤੇ ਬੱਲ ਹੈਗਾ। ਹਲੇ ਪੁੜੇ ਪਾੜੇ ਝੋਟੀ ਨੇ ਨਮਾਏ ਨਹੀਂ ਦੋਸਤੋ, ਪੰਜ ਸੱਤ ਦਿਨ ਤਾਂ ਆਰਾਮ ਦੇ ਨਾਲ ਝੋਟੀ ਲੈ ਜੂਗੀ। ਤੇ ਜਦੋਂ ਕਰਮ ਵਾਲੀ ਨੇ ਸੂਣਾ ਉਦੋਂ ਸਾਰੀਆਂ ਢਿੱਲਾਂ ਢੋਲਾਂ ਕੱਢ ਕੇ ਸੂਣਾ ਹੈਗਾ, ਕਿਉਂਕਿ ਹਵਾਨੇ ਦੇ ਵਿੱਚ ਕਾਫੀ ਢਿੱਲਾਂ ਹਲੇ ਝੋਟੀ ਦਿਖਾਉਂਦੀ ਹੈਗੀ। ਬਾਕੀ ਤੁਸੀਂ ਧਿਆਨ ਨਾਲ ਕੋਲਿਓਂ ਹੋਰ ਦੇਖ ਲਓ। ਚੰਗੀ ਝੋਟੀ ਆ, ਵਜਨ ਚੰਗਾ ਝੋਟੀ ਦੇ ਵਿੱਚ। ਆਹ ਮੂੰਹ ਮੱਥਾ ਦੇਖ ਲਓ, ਅੱਗੇ ਸਿੰਗ ਦੇਖ ਲਓ, ਸਿੰਗ ਥੋੜਾ ਜਿਹਾ ਉੱਤੇ ਨੂੰ ਹੋ ਕੇ ਮੋੜਦੀ ਹੈ। ਆਹ ਹਵਾਨਾ ਤੁਸੀਂ ਧਿਆਨ ਨਾਲ ਦੇਖ ਲਓ ਦੋਸਤੋ ਝੋਟੀ ਦਾ। ਸੋ ਨੰਬਰ ਭਰਾ ਦਾ ਸਕਰੀਨ ਤੇ ਚਲਾ ਦਾਂਗੇ, ਜਿਹੜੇ ਵੀਰਾਂ ਨੂੰ ਦੋਸਤੋ ਚੰਗੀ ਲੱਗੀ ਤੁਸੀਂ ਕੰਟੈਕਟ ਕਰ ਲਿਓ। ਤੇ ਰੇਟ ਦੋਸਤੋ ਇਹਦਾ ਪਚਾਨਵੇਂ ਹਜ਼ਾਰ ਰੁਪਈਆ ਤੇ ਬਾਕੀ ਇਹਦੇ ਵਿੱਚੋਂ ਮਾਣ ਤਾਣ ਹੋ ਜੂਗਾ, ਕਿਉਂਕਿ ਜੋ ਮੰਗਿਆ ਜਾਂਦਾ ਰੇਟ ਉਹ ਫਿਕਸ ਨਹੀਂ ਹੁੰਦਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਂਦਾ ਹੁੰਦਾ। ਬਾਕੀ ਇਹ ਲੇਵਾ ਤੁਸੀਂ ਧਿਆਨ ਨਾਲ ਕੋਲੋਂ ਹੋਰ ਦੇਖ ਲਓ ਸਮਾਰ ਕੇ। ਆਹ ਢਿੱਲਾਂ ਪਈਆਂ ਹਲੇ ਕਾਫੀ ਤੇ ਹਲੇ ਝੋਟੀ ਲਊਗੀ ਪੰਜ ਸੱਤ ਦਿਨ ਮੇਰੇ ਆਈਡੀ ਦੇ ਮੁਤਾਬਕ। ਪਿੰਡ ਵੀਰ ਦਾ ਇੱਟਾਂ ਵਾਲੀ, ਤਹਿਸੀਲ ਤੇ ਜ਼ਿਲ੍ਹਾ ਫਿਰੋਜ਼ਪੁਰ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।